ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਅਮਰੀ ਗੜਤਨਾ ਗੜਿਆ ਕਾਈ ਆਪਣਾ ਬਿਰਦ ਪ੍ਰਛਾੜ ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਹਮਰੀ ਗੜਤਲਾ ਗੜਿਆ ਕਾਈ ਆਪਣਾ ਬਿਰਦ ਪ੍ਰਛਾੜ ਦੇ ਰੱਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਸਾਚਾ ਸਾਹਿਬ ਸਤ ਮਿਹਰਵਾਨ ਬੰਧ ਪਾਇਆ ਮੇਰਾ ਸਤ ਗੁਰ ਪੂਰਾ ਹੋਈ ਸਰਬ ਕਲਿਆ ਸਾਜਿਆ ਦਿੱਤਾ ਪਹਿਨਣਾ ਖਾਣਾ ਆਪਣੇ ਦਾਸ ਕੀ ਆਪ ਪੈਜ ਰਾਖੀ ਨਾਨਕ ਸਾਧ ਗੁਰਬਾਣ ਸਾਜਿਆ ਦਿੱਤਾ ਪੈ ਨੜਖਾੜ ਆਪਣੇ ਦਾਸ ਕੀ ਆਪ ਪਾਜ ਰਾਖੀ ਨਾਲਕ ਸਾਧ ਗੁਰਬਾਣ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾਂ ਹਮਰੀ ਗਣਤ ਨਾ ਗੜਿਆ ਕਾਈ ਆਪਣਾ ਮਿਰਦ ਪਛਾਣ ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਪਰਮ ਸਨਮਾਨ ਜੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਸਨਾ ਤੋਂ ਉਚਾਰਨ ਹੋਇਆ ਸੋਰਠਾਗੰਦਰਹ ਜੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਂਦੇ ਪਾਵਨ ਪਵਿੱਤਰ ਅੰਗ ਚੇਸੋ 19 ਉੱਪਰ ਸਵੇਰ ਮਾਹ ਹੈ ਸਾਧਗੁਰੂ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾ ਵਿਆ ਸੁਣਿਆ ਸਫਲ ਹੋ ਜਾਏ ਪੋਲਾ ਚੁੱਕਾਂ ਦੀ ਖਿਮਾ ਕਰਨੀ ਬਿਲਾਉ ਹਤੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ